ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਗੱਲ ਕਰਨੀ ਸਿੱਧੂ ਮੂਸੇਵਾਲੇ ਦੇ ਤੇ ਬੱਬੂ ਮਾਨ ਦੇ ਫੈਨਾਂ ਦੀ ਆਪਸ ਵਿੱਚ ਖੜਕ ਪਈ। ਹੁਣ ਇਹ ਦੋਨੇ ਲੜ ਪਏ, ਕੱਲ ਦੀ ਗੱਲ ਆ। ਦੋਨਾਂ ਨੇ ਇੱਕ ਦੂਜੇ ਨੂੰ ਉਹ ਗੰਦ ਬਕਿਆ ਰਹੇ ਰੱਬ ਦਾ ਨੇ, ਇੱਕ ਦੂਜੇ ਨੂੰ ਮਾੜਾ ਚੰਗਾ ਜੋ ਸ਼ਬਦ ਬੋਲਣੇ ਸੇ ਬੋਲੇ ਬੱਬੂ ਮਾਨ ਦੇ ਫੈਨਾਂ ਨੂੰ। ਮੈਨੂੰ ਇਹ ਉੱਤੋਂ ਦੁੱਖ ਹੋਇਆ ਦੇਖ ਕੇ ਇਹ ਵੀ ਕੁਝ ਲੋਕਾਂ ਨੇ ਕਿਹਾ ਬੱਬੂ ਮਾਨ ਦੇ ਜਿਹੜੇ ਫੈਨ ਸੇ ਮਾਤਾ ਚਰਨ ਕੌਰ ਦੇ ਇਦਾਂ ਦੇ ਸ਼ਬਦ ਬੋਲੇ ਬਈ ਉਹ ਸੁਣਨ ਵਾਲੇ ਨਹੀਂ ਸੀਗੇ, ਜਾਣੀ ਕਿ ਇੰਨਾ ਗੰਦ ਬਕਿਆ ਗਿਆ ਮਾਤਾ ਚਰਨ ਕੌਰ ਲਈ। ਉਧਰੋਂ ਸਿੱਧੂ ਮੂਸੇ ਦੇ ਫੈਨਾਂ ਨੇ ਬੱਬੂ ਮਾਨ ਦੀ ਮਾਂ ਲਈ ਇੰਨਾ ਗੰਦ ਬਕਿਆ, ਜਾਣੀ ਕਿ ਉਹਦੀ ਕੁੱਖ ਭੰਡ ਸਿੱਟੀ, ਉਹ ਅੰਗਾਂ ਨੂੰ ਵੀ ਹਨਾ ਜਿਨ੍ਹਾਂ ਦਾ ਨਾਂ ਨਹੀਂ ਲੈਣਾ ਚਾਹੀਦਾ। ਯਾਰ ਮੈਨੂੰ ਇੰਨਾ ਆਇਆ ਵੀ ਪਤੰਦਰੋ ਤੁਹਾਡਾ ਜਾਂਦਾ ਕੱਖ ਨਹੀਂ, ਤੁਸੀਂ ਆਪਣਾ ਸਵਾਦ ਲੈਣ ਲੱਗੇ ਹੋ ਆ। ਤੁਸੀਂ ਬੱਬੂ ਮਾਨ ਦੀ ਮਾਂ ਰੱਬ ਵਰਗੀ, ਉਹਨੂੰ ਯਾਰ ਇੰਨਾ ਮੈਨੂੰ ਰੋਣਾ ਆਵੇ ਵੀ ਉਹਨੂੰ ਇੰਨਾ ਪੁਣ ਰਹੇ, ਇੰਨੀਆਂ ਗਾਲਾਂ ਕੱਢ ਰਹੇ ਆ, ਤੇ ਮੈਨੂੰ ਰੋਣਾ ਆਵੇ ਮਾਤਾ ਚਰਨ ਕੌਰ ਦੇ ਬਾਰੇ ਸੋਚ ਕੇ ਵੀ ਉਹਦਾ ਕੀ ਕਸੂਰ ਆ। ਤੁਸੀਂ ਆਪਣੇ ਸਵਾਦ, ਆਪਣੀਆਂ ਲੜਾਈਆਂ, ਤੁਹਾਨੂੰ ਕਿਸੇ ਨੇ ਇਹ ਅਥਾਰਟੀ ਦਿੱਤੀ ਆ ਵੀ ਤੁਸੀਂ ਇੱਕ ਦੂਜੇ ਦੇ, ਬੱਬੂ ਮਾਨ ਨੇ ਤੁਹਾਨੂੰ ਕਿਹਾ ਵੀ ਤੁਸੀਂ ਮੇਰੇ ਲਈ ਜਾ ਕੇ ਮਾਤਾ ਚਰਨ ਕੌਰ ਨੂੰ ਗਾਲਾਂ ਕੱਢੋ, ਜਾਂ ਜਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਾਂ ਮਾਤਾ ਨੇ ਕਿਹਾ ਤੁਹਾਨੂੰ ਬੱਬੂ ਮਾਨ ਦੇ ਨੂੰ ਗਾਲਾਂ ਕੱਢੋ ਜਾਂ ਉਹਦੀ ਮਾਂ ਨੂੰ ਆਹ ਗੰਦ ਬਕੋ? ਯਾਰ ਤੁਸੀਂ ਗੰਦ ਪਾਇਆ ਹੋਇਆ ਹੈ ਯਾਰ, ਮੈਂ ਤੁਹਾਨੂੰ ਦੋਨਾਂ ਨੂੰ ਦੱਸਦਾ, ਵਿੱਚੇ ਬੱਬੂ ਮਾਨ ਦੇ ਫੈਨ, ਵਿੱਚੇ ਜਿਹੜੇ ਸਿੱਧੂ ਦੇ ਆ। ਤੁਸੀਂ ਯਾਰ ਮਾਨ ਸਾਹਿਬ ਦੀ ਮਾਂ ਨੂੰ ਵੀ ਤੇ ਸਿੱਧੂ ਬਾਈ ਦੀ ਮਾਂ ਨੂੰ ਵੀ ਗੰਦ ਬਕਣੋਂ ਹਟ ਜਾਓ। ਤੁਹਾਡੇ ਵਰਗੇ ਫੈਨਾਂ ਤੋਂ ਉਦਾਂ ਹੀ ਚੰਗੇ ਆ ਭਰਾਵੋ, ਉਹਨਾਂ ਦੀ ਕੋਈ ਆਪਸੀ ਚੱਕਰ ਨਹੀਂ, ਕੋਈ ਲੜਾਈ ਨਹੀਂ। ਤੁਸੀਂ ਇੱਕ ਦੂਜੇ ਨੂੰ ਗੰਦ ਬਕ ਬਕ ਕੇ ਤੁਸੀਂ ਕਹਿਰ ਕਰਤਾ ਯਾਰ। ਆ ਤਾਂ ਇਹ ਤੇ ਤਾਂ ਕੋਈ ਨਾ ਕੋਈ ਐਕਸ਼ਨ ਉਹਨਾਂ ਨੂੰ ਵੀ ਲੈਣਾ ਚਾਹੀਦਾ ਆ। ਮੈਂ ਚਾਹੁੰਦਾ ਮੇਰੀ ਵੀਡੀਓ ਉਹਨਾਂ ਤੱਕ ਜਾਵੇ ਤਾਂ ਜੋ ਆਹ ਜਿਹੜਾ ਤੁਸੀਂ ਇਹ ਨਾ ਨਰਕ ਪਾਉਣੇ ਆ ਸੋਸ਼ਲ ਮੀਡੀਆ ਤੇ, ਇਹ ਕੋਈ ਬੱਬੂ ਮਾਨ ਦੇ ਫੈਨ ਬਣ ਕੇ ਤੇ ਕੋਈ ਸਿੱਧੂ ਦੇ ਫੈਨ ਬਣ ਕੇ, ਤੁਹਾਡੇ ਵਰਗੇ ਫੈਨਾਂ ਦੀ ਤਾਂ ਕੋਈ ਕਾਮਨਾ ਨਹੀਂ ਕਰਦਾ ਹੋਣਾ ਵੀ ਤੁਹਾਡੇ ਵਰਗੇ ਗੰਦੇ ਫੈਨ ਹੋਣ ਜਿਹੜੇ ਮਾਵਾਂ ਤਾਂ ਸਿੱਧੂ ਦੀ ਮਾਂ ਜਿਉਂਦੀ ਬੈਠੀ, ਸਿੱਧੂ ਵਿਚਾਰਾ ਇੱਥੇ ਨਹੀਂ ਹੈਗਾ, ਇਸ ਦੁਨੀਆ ਤੇ ਨਹੀਂ ਹੈਗਾ ਹੈ, ਬੱਬੂ ਬਾਈ ਦੀ ਮਾਂ ਦੁਨੀਆ ਤੇ ਜਾ ਚੁੱਕੀ ਆ, ਤੁਸੀਂ ਉਹਨਾਂ ਨੂੰ ਤਾਂ ਰਹਿਣ ਦਿਓ ਯਾਰ। ਹੱਦ ਆ ਤੁਹਾਡੀ ਬੇਸ਼ਰਮੀ ਦੀ ਵੀ। ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ? ਜਿਹੜੇ ਸੱਚੇ ਸੁੱਚੇ ਫੈਨ ਆ ਸਿੱਧੂ ਦੇ, ਬੱਬੂ ਦੇ, ਮੈਂ ਉਹਨਾਂ ਦੀ ਰਿਸਪੈਕਟ ਕਰਦਾ ਆ।